ਦੂਜਾ ਇਹ ਹੈ ਕਿ ਹੁਣ ਮਾਸ ਕੰਟੈਕਟ ਪ੍ਰੋਗਰਾਮ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਫਰਵਰੀ ਮਹੀਨੇ ਦੇ ਵਿੱਚ ਜਿਹੜਾ ਉਹ ਉਲੀਕਿਆ ਜਾ ਰਿਹਾ, ਜਿਹਦੇ ਵਿੱਚ ਹਲਕਾ ਵਾਈਜ਼ ਜਿਹੜੀਆਂ ਵੱਡੀਆਂ ਰੈਲੀਆਂ ਹੋਣਗੀਆਂ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ, ਸਾਡੀ ਬਾਕੀ ਸੀਨੀਅਰ ਲੀਡਰਸ਼ਿਪ ਵੀ ਸੰਬੋਧਨ ਕਰੇਗੀ ਔਰ ਬੜੀ ਮਿਹਨਤ ਕਰਕੇ ਬੜੀ ਚੜ੍ਹਦੀ ਕਲਾ ਦੇ ਜਿਹੜੀਆਂ ਇਹ ਰੈਲੀਆਂ ਸਾਰੇ ਪੰਜਾਬ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਸ਼ੁਰੂ ਕਰ ਰਹੇ। ਉਹਦੀਆਂ ਡੇਟਾਂ ਅਸੀਂ ਥੋੜੇ ਦਿਨਾਂ ਤੱਕ ਫਾਈਨਲ ਕਰਕੇ, ਕਿਉਂਕਿ ਹਫ਼ਤੇ ਦੇ ਵਿੱਚ ਘੱਟੋ ਘੱਟ 4 ਵੱਖ-ਵੱਖ ਹਲਕਿਆਂ ਦੇ ਵਿੱਚ 4 ਰੈਲੀਆਂ ਕਰਨ ਦਾ ਸਾਡਾ ਜਿਹੜਾ ਉਹ ਇਰਾਦਾ। ਉਹਦੇ ਵਿੱਚ ਜੋ ਪੰਜਾਬ ਦੇ ਸਾਹਮਣੇ ਦਰਪੇਸ਼ ਚੁਣੌਤੀਆਂ ਨੇ ਔਰ ਬਤੌਰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਤਿਹਾਸਕ ਰੋਲ ਰਿਹਾ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਨ ਦਾ, ਅਮਨ ਸ਼ਾਂਤੀ ਭਾਈਚਾਰਕ ਸਾਂਝ ਕਰਨ ਦਾ, ਉਹ ਵੀ ਅਸੀਂ ਲੋਕਾਂ ਦੇ ਵਿੱਚ ਜਿਹੜਾ ਉਹ ਸਾਰੀ ਕਾਰਗੁਜ਼ਾਰੀ ਲੈ ਕੇ ਜਾਵਾਂਗੇ। ਔਰ ਜੋ ਇਸ ਵੇਲੇ ਵੱਡੇ ਪੱਧਰ ਤੇ ਪੰਜਾਬ ਦਾ ਨੁਕਸਾਨ ਹੋ ਰਿਹਾ, ਜੋ ਵੱਡੇ ਪੱਧਰ ਤੇ ਕਰਪਸ਼ਨ ਹੈ, ਲਾਲੈਸਨੈਸ ਹੈ, ਜ਼ਮੀਨਾਂ ਹੜੱਪਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਔਰ ਪੰਜਾਬ ਵਿਰੋਧੀ ਜਿਹੜੇ ਵੱਡੇ ਫੈਸਲੇ ਜਿਹੜੇ ਹੋ ਰਹੇ ਆ, ਉਹ ਸਾਰੇ ਜਿਹੜੇ ਇਸ਼ੂ ਹੈ ਉਹ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖ ਕੇ ਤੇ ਲੇਖਾ ਜੋਖਾ ਕਰਾਂਗੇ, ਕਿਉਂਕਿ ਹੁਣ ਬਿਗਲ ਜਿਹੜਾ ਚੋਣਾਂ ਦਾ ਉਹ ਵੱਜ ਗਿਆ, ਸਾਲ ਆ ਜਿਹੜਾ ਹੈਗਾ ਇਹਦੇ ਵਿੱਚ ਸਾਰੀ ਅਸੀਂ ਆਪਣੀ ਪੋਜ਼ਿਟਿਵ ਕਾਰਗੁਜ਼ਾਰੀ ਵੀ ਔਰ ਜਿਹੜੀ ਸਰਕਾਰ ਦਾ ਨਾ ਪੱਖੀ ਵਤਾਰਾ ਜਾਂ ਦੂਜੀਆਂ ਪਾਰਟੀਆਂ ਦਾ ਜਿਹੜਾ ਪੰਜਾਬ ਪ੍ਰਤੀ ਨੈਗੇਟਿਵ ਰੋਲ ਹੈ, ਉਹ ਸਾਰਾ ਕੁਝ ਜਿਹੜਾ ਉਹਦੇ 'ਚ ਅਸੀਂ ਵਿਸਤਾਰ ਦੇ ਵਿੱਚ ਡਿਸਕਸ ਕਰਾਂਗੇ। ਇੱਕ 10 ਫਰਵਰੀ ਤੱਕ ਡੈਡਲਾਈਨ ਅਸੀਂ ਆਪਣੇ ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਨੂੰ ਦਿੱਤੀ ਹੈ ਵੀ ਜਿਹਦੇ ਵਿੱਚ ਜਿੱਥੇ ਸਰਕਲ ਪ੍ਰਧਾਨ ਸਾਹਿਬਾਨ ਨਹੀਂ ਬਣੇ ਉਹ ਪੂਰੇ ਕਰਨੇ ਆ, ਜਿਹੜੀ ਡਿਸਟ੍ਰਿਕਟ ਵਾਈਜ਼ ਕੋਰ ਕਮੇਟੀਆਂ ਸਥਾਪਿਤ ਕਰਨੀਆਂ ਉਹ ਪੂਰੀਆਂ ਕਰਨੀਆਂ, ਜਿੱਥੇ ਜਿੱਥੇ ਹਾਲੇ ਬੂਥ ਲੈਵਲ ਤੱਕ ਕਮੇਟੀ ਨਹੀਂ ਬਣੀ ਉਹ ਪੂਰੀਆਂ ਕਰਨੀਆਂ। ਉਹ ਸਾਰੇ ਦੀ ਡੈਡਲਾਈਨ ਜਿਹੜੀ ਆ ਉਹ 10 ਫਰਵਰੀ ਦਿੱਤੀ ਆ ਕਿ ਉਦੋਂ ਤੱਕ ਜਿਹੜੀ ਮੇਨ ਆਰਗੇਨਾਈਜੇਸ਼ਨ ਆ ਪਾਰਟੀ ਦੀ ਉਹ ਹੁਣ ਕੰਪਲੀਟ ਹੋ ਜਾਏਗੀ, ਕਿਉਂਕਿ ਇਸ ਤੋਂ ਬਾਅਦ ਟਾਈਮ ਹੁਣ ਸਾਡੇ ਕੋਲ ਜ਼ਿਆਦਾ ਨਹੀਂ। ਇਸੇ ਤਰ੍ਹਾਂ ਜਿਹੜੇ ਪਾਰਟੀ ਦੇ ਵਿੰਗ ਆ, SC wing, BC wing, youth wing, women wing, SOI, traders wing, ਇਹ ਵੀ ਸਾਰੀਆਂ ਡਿਊਟੀਆਂ ਲੱਗੀਆਂ ਕਿ ਇਹ ਵੀ ਜਿਹੜੇ ਹੈਗੇ ਆ ਨਾਲ ਦੀ ਨਾਲ ਅਸੀਂ ਕੰਪਲੀਟ ਕਰਨੇ ਆ। ਔਰ ਇੱਕ ਉਚੇਚੇ ਤੌਰ ਤੇ ਜਿਨ੍ਹਾਂ ਲੋਕਾਂ ਨੇ ਚਾਹੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜੀਆਂ, ਪੰਚਾਇਤ ਸਮਿਤੀ ਦੀਆਂ ਚੋਣਾਂ ਲੜੀਆਂ ਜਾਂ ਸਰਪੰਚ ਚੁਣੇ ਗਏ, ਐਕਟਿਵ ਰੋਲ ਜਿਨ੍ਹਾਂ ਦਾ ਪਾਰਟੀ ਆਰਗੇਨਾਈਜੇਸ਼ਨ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਰਿਹਾ, ਉਹਨਾਂ ਨੂੰ ਵਿਸ਼ੇਸ਼ ਅਹਿਮੀਅਤ ਜਿਹੜੀ ਆ ਉਹ ਸਾਰੇ ਪੰਜਾਬ ਦੇ ਵਿੱਚ ਦੇਣ ਵਾਸਤੇ ਸਾਰੇ ਜਿਹੜੇ ਹਲਕੇ ਜਿਹੜੇ ਹੈਗੇ ਆ ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ। ਇੱਕ ਹੁਣ ਸਥਾਨਕ ਸਰਕਾਰਾਂ ਦੀਆਂ ਚੋਣਾਂ ਕਾਰਪੋਰੇਸ਼ਨ ਤੇ ਮਿਊਨਿਸਪਲ ਕਮੇਟੀਆਂ ਦੀਆਂ, ਉਹ ਵੀ ਪੈਂਡਿੰਗ ਆ। ਉਹਦੇ ਵਾਸਤੇ ਵੀ ਹਰ ਸ਼ਹਿਰ ਦੇ ਵਿੱਚ ਔਰ ਹਰ ਜਿਹੜਾ ਹੈਗਾ ਕਸਬਾ, ਉਹਦੇ ਵਿੱਚ ਬੂਥ ਲੈਵਲ ਕਮੇਟੀਆਂ ਬਣਾ ਕੇ ਤੇ ਇਹ ਜਿਹੜੀਆਂ ਚੋਣਾਂ ਨੇ ਇਹਦਾ ਬਹੁਤ ਵੱਡਾ ਮਹੱਤਵ ਹੁੰਦਾ। ਉਹਦੇ ਵਾਸਤੇ ਵੀ ਤਗੜੇ ਹੋ ਕੇ ਲੜਾਈ ਲੜਨ ਦੇ ਵਾਸਤੇ ਜਿਹੜਾ ਆਪਣੇ ਕੇਡਰ ਨੂੰ ਜਿਹੜਾ ਉਹ ਮਜ਼ਬੂਤ ਕਰਕੇ ਕੀਤਾ ਗਿਆ। ਇੱਕ ਉਚੇਚੇ ਤੌਰ ਦੇ ਉੱਤੇ ਮੀਟਿੰਗ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ ਧਿਆਨ ਦੇ ਵਿੱਚ ਲਿਆਂਦਾ ਕਿ ਸਰਕਾਰ ਨੇ ਲੋਕਾਂ ਨੂੰ ਦੇਣਾ ਤਾਂ ਕੀ ਹੈ, ਜਿਹੜੀਆਂ ਵਿੱਤ ਕਮਿਸ਼ਨ ਦੀਆਂ ਗ੍ਰਾਂਟਾਂ ਪੰਚਾਇਤਾਂ ਕੋਲੇ ਪਹੁੰਚੀਆਂ, ਸੰਵਿਧਾਨਕ ਤੌਰ ਦੇ ਉੱਤੇ ਪੰਚਾਇਤਾਂ ਉਹਦੀਆਂ ਹੱਕਦਾਰ ਨੇ, ਉੱਥੇ ਸਰਕਾਰਾਂ ਦੇ ਉੱਤੇ ਵੱਲੋਂ ਦਬਾਅ ਪਾਇਆ ਜਾ ਰਿਹਾ ਪੰਚਾਇਤਾਂ ਦੇ ਉੱਤੇ ਕਿ ਜਿਹੜੇ ਪਿੰਡਾਂ ਦੇ ਟਿਊਬਵੈੱਲ ਕਾਰਪੋਰੇਸ਼ਨ ਦੇ ਬਿੱਲ ਪੈਂਡਿੰਗ ਨੇ, ਕਈ ਥਾਵਾਂ ਤੇ ਲੱਖਾਂ ਰੁਪਇਆਂ ਦੇ ਬਿੱਲ ਜਿਹੜੇ ਆ ਉਹ ਟਿਊਬਵੈੱਲ ਕਾਰਪੋਰੇਸ਼ਨ ਦੇ ਜਿਹੜੇ ਆ ਪਿੰਡ ਦੇ ਜਿਹੜੇ ਵਾਟਰ ਸਪਲਾਈ ਸਕੀਮਾਂ ਉਹਨਾਂ ਦੇ ਪੈਂਡਿੰਗ ਆ। ਹੁਣ ਸਰਕਾਰ ਪੈਸਾ ਦੇਣ ਦੀ ਬਜਾਏ ਉਹਨਾਂ ਪੰਚਾਇਤਾਂ ਨੂੰ ਕਹਿ ਰਹੀ ਹੈ ਕਿ ਜਿਹੜੀ ਵਿੱਤ ਕਮਿਸ਼ਨ ਦੀ ਗ੍ਰਾਂਟ ਆਈ ਹੈ ਇਹਦਾ ਤੁਸੀਂ ਧੱਕੇ ਨਾਲ ਬਿੱਲ ਉਤਾਰੋ, ਔਰ ਅਫਸਰਾਂ ਦੇ ਰਾਹੀਂ ਸਰਪੰਚਾਂ ਨੂੰ ਮਜਬੂਰ ਕੀਤਾ ਜਾ ਰਿਹਾ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਸੰਵਿਧਾਨਕ ਤੌਰ ਤੇ ਜਿਹੜੀ ਵਿੱਤ ਕਮਿਸ਼ਨ ਦੀ ਗ੍ਰਾਂਟ ਹੈ, ਜੇ ਕੋਈ ਅਫਸਰ ਵੀ ਇਹਦਾ ਮਿਸਯੂਜ਼ ਕਰਨ ਵਾਸਤੇ ਜਾਂ ਇਹਨੂੰ ਜਿਹੜਾ ਡਿਵਰਟ ਕਰਨ ਵਾਸਤੇ ਕਹੇਗਾ ਤੇ ਉਹ ਅਫਸਰ ਵੀ ਇਹਦੇ ਵਾਸਤੇ ਜਵਾਬਦੇਹ ਆ, ਕਿਉਂਕਿ ਗਾਈਡਲਾਈਨਸ ਵਿੱਤ ਕਮਿਸ਼ਨ ਦੀ ਗ੍ਰਾਂਟ ਦੀਆਂ ਫਾਈਨੈਂਸ ਕਮਿਸ਼ਨ ਵੱਲੋਂ ਬੜੀਆਂ ਕਲੀਅਰ ਹੁੰਦੀਆਂ ਕਿ ਇਹ ਡਿਵੈਲਪਮੈਂਟ ਵਾਸਤੇ ਵਰਤਣਾ ਜਿਸ ਪਰਪਸ ਵਾਸਤੇ ਆਇਆ। ਪਰ ਅੱਗੋਂ ਹੁਣ ਸਰਕਾਰ ਆਪਣੇ ਕੰਮ ਛੱਡੀ ਜਾਂਦੀ ਆ ਤੇ ਪੰਚਾਇਤਾਂ ਦੇ ਉੱਤੇ ਪਾਈ ਜਾਂਦੀ ਆ, ਤੇ ਮੁੱਖ ਮੰਤਰੀ ਸਾਹਿਬ ਸਟੇਜਾਂ ਤੇ ਆ ਕੇ ਤਾਂ ਬੜੀਆਂ ਗੱਲਾਂ ਕਹਿੰਦੇ, ਤੇ ਆਹ ਹਾਲਤ ਹੋ ਗਈ ਆ ਸਰਕਾਰ ਦੇ ਖਜ਼ਾਨੇ ਦੀ ਕਿ ਜਿਹੜਾ ਟਿਊਬਵੈੱਲ ਦਾ ਬਿੱਲ ਆ, ਜਿਹੜਾ ਵਾਟਰ ਸਪਲਾਈ ਦਾ, ਉਹ ਫੋਰਸ ਕਰ ਰਹੇ ਆ ਕਿ ਸਰਪੰਚਾਂ ਨੂੰ ਕਿ ਤੁਸੀਂ ਭਰੋ। ਇਸ ਕਰਕੇ ਇਹਦਾ ਵੀ ਅਸੀਂ ਡਟ ਕੇ ਜਿਹੜਾ ਉਹ ਵਿਰੋਧ ਕਰਾਂਗੇ। ਇਸੇ ਤਰ੍ਹਾਂ ਜਿਹੜੀ ਸਿੱਖ ਸੰਸਥਾਵਾਂ ਨੂੰ ਚੁਣੌਤੀਆਂ ਦੇਣ ਦਾ ਮਸਲਾ ਵੀ, ਔਰ ਜਿਹੜਾ ਪਿਛਲੇ ਦਿਨੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਚ ਵਿਧਾਨ ਸਭਾ ਦੇ ਵਿੱਚ ਜਿਹੜੇ ਹੈਗੇ ਆ ਬਹੁਤ ਘਟੀਆ ਸ਼ਬਦਾਵਲੀ ਵਰਤੀ ਸੀ, ਉਹਦੇ ਵੀ ਅੱਜ ਦੇ ਮੀਟਿੰਗ ਦੇ ਵਿੱਚ ਅਸੀਂ ਜਿਹੜੀ ਆ ਉਹ ਨਿਖੇਧੀ ਜਿਹੜੀ ਆ ਉਹ ਕੀਤੀ ਹੈ।
ਇੱਕ ਪਟਨਾ ਸਾਹਿਬ ਤੋਂ ਜਿਹੜੀ ਹੈ ਅੱਜ ਕੁਝ ਅਖਬਾਰਾਂ 'ਚ ਵੀ ਛਪਿਆ ਕਿ ਬੋਰਡ ਦੀ ਇਲੈਕਸ਼ਨ ਹੈ ਔਰ ਉਹਦੇ ਵਿੱਚ ਜਿਹੜੀਆਂ ਨੌਨ ਸਿੱਖਾਂ ਦੀਆਂ ਵੋਟਾਂ ਉਹ 8% ਦੇ ਕਰੀਬ ਜਿਹੜੀਆਂ ਨੇ ਉਹ ਰਜਿਸਟਰ ਹੋਈਆਂ। ਉਹਦਾ ਵੀ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਹਰਿਆਣੇ ਦੇ ਵਿੱਚ ਵੀ ਇਹ ਕੰਮ ਹੋਇਆ ਸੀ ਤੇ ਬਾਕੀ ਥਾਵਾਂ ਦੇ ਉੱਤੇ ਵੀ ਇਹ ਕੰਮ ਚਾਲੂ ਹੋ ਗਿਆ। ਇਹ ਜਿਹੜੀ ਦਖਲ ਅੰਦਾਜ਼ੀ ਹੈ, ਇਹ ਤੁਰੰਤ ਕੇਂਦਰ ਸਰਕਾਰ ਨੂੰ ਵੀ, ਸੂਬੇ ਦੀਆਂ ਸਰਕਾਰਾਂ ਨੂੰ ਵੀ ਰੋਕਣੀ ਚਾਹੀਦੀ, ਕਿਉਂਕਿ ਅਸੀਂ ਕਿਸੇ ਦੇ ਖਿਲਾਫ ਨਹੀਂ ਆ। ਲੇਕਿਨ ਜਦੋਂ ਇੱਕ ਵਿਸ਼ੇਸ਼ ਕੋਈ ਚੋਣ ਹੁੰਦੀ ਹੈ ਕਿਸੇ ਧਰਮ ਦੀ, ਤੇ ਉਹਦੇ ਵਿੱਚ ਉਸ ਧਰਮ ਦੇ ਲੋਕਾਂ ਦੀ ਜਿਹੜੀ ਹੈ, ਜਿਹੜੇ ਐਲੀਜੀਬਲ ਹੈ, ਉਹਨਾਂ ਦੀ ਵੋਟ ਬਣ ਸਕਦੀ ਹੈ। ਇਹ ਜਦੋਂ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਆ ਤਾਂ ਇਹ ਜਿਹੜੀ ਹੈ ਨੰਗੀ ਚਿੱਟੀ ਦਖਲਅੰਦਾਜ਼ੀ ਹੈ ਕਿਸੇ ਧਰਮ ਦੇ ਵਿੱਚ। ਇਹ ਸਮਾਜ ਦੇ ਵਿੱਚ ਕੁੜੱਤਣ ਵੀ ਪੈਦਾ ਕਰਦੀ ਹੈ। ਇਸ ਕਰਕੇ ਇਸ ਕੰਮ ਤੋਂ ਜਿਹੜਾ ਉਹ ਉੱਥੇ ਦੇ ਜਿਹੜਾ ਬੋਰਡ ਦੇ ਜਿਹੜੇ ਅਧਿਕਾਰੀ ਨੇ, ਉੱਥੇ ਦੀ ਸਰਕਾਰ ਹੈ ਜਾਂ ਕੇਂਦਰ ਸਰਕਾਰ ਹੈ, ਇਹਨੂੰ ਗੰਭੀਰਤਾ ਦੇ ਨਾਲ ਇਹ ਜਿਹੜਾ ਇਹ ਸਾਰਾ ਮਸਲਾ ਲੈਣਾ ਚਾਹੀਦਾ। ਇੱਕ ਜਿਹੜੀ ਕੱਲ ਸਿਹਤ ਬੀਮਾ ਯੋਜਨਾ, ਹੁਣ ਪਤਾ ਨਹੀਂ ਉਹ ਮੁੱਖ ਮੰਤਰੀ ਸਾਹਿਬ ਦੀ ਹੈ ਕਿ ਕੇਜਰੀਵਾਲ ਦੀ ਹੈ। ਉੱਤੇ ਬੋਰਡ ਤਾਂ ਮੁੱਖ ਮੰਤਰੀ ਸਾਹਿਬ ਦੇ ਲੱਗੇ ਸੀ, ਪਿੱਛੇ ਦਿੱਲੀ ਵਾਲੇ ਕਬਜ਼ਾ ਕਰਕੇ ਕਹੀ ਜਾਂਦੇ ਸੀ ਵੀ ਕੇਜਰੀਵਾਲ ਸਾਹਿਬ ਦੀ ਹੈ। ਪਰ ਭਾਵੇਂ ਉਹ ਕੇਜਰੀਵਾਲ ਸਾਹਿਬ ਦੀ ਹੈ, ਭਾਵੇਂ ਮੁੱਖ ਮੰਤਰੀ ਦੀ, ਅਸੀਂ ਤਾਂ ਅਹਿਮੀਅਤ ਮੁੱਖ ਮੰਤਰੀ ਸਾਹਿਬ ਨੂੰ ਦਿੰਦੇ ਹਾਂ ਕਿਉਂਕਿ ਚੁਣੇ ਹੋਏ ਨੇ। ਪਰ ਉਹ ਹੈ ਲੋਕਾਂ ਦੇ ਨਾਲ ਸਿੱਧਾ ਧੋਖਾ। ਔਰ ਇਹ ਕੁੱਲ ਮਿਲਾ ਕੇ ਜੋ ਸਰਕਾਰ ਦਾ ਢੰਗ ਤਰੀਕਾ ਅਪਣਾਇਆ ਜਾ ਰਿਹਾ, ਇਹ ਲੋਕਾਂ ਦਾ ਡਾਟਾ ਇਕੱਠਾ ਕਰਨਾ ਚਾਹੁੰਦੇ ਆ ਇਲੈਕਸ਼ਨਾਂ ਵਾਸਤੇ, ਹੋਰ ਇਹਨਾਂ ਦਾ ਕੋਈ ਮਤਲਬ ਨਹੀਂ। ਕਿਉਂਕਿ ਪਿੱਛੇ ਵੀ ਇਹਨਾਂ ਦਾ ਮਨੋਰਥ ਜਦੋਂ ਪਿੱਛੇ ਕੇਜਰੀਵਾਲ ਦਾ ਨਾਮ ਜੁੜ ਗਿਆ ਤੇ ਫਿਰ ਆਪੇ ਹੀ ਸੋਚ ਲਓ ਵੀ ਇਹ ਸਕੀਮ ਸਿੱਧੀ ਪੱਧਰੀ ਸਕੀਮ ਨਹੀਂ ਹੈ। ਇਹਦੇ 'ਚ ਦਾਅ ਲਾਇਆ ਜਾ ਰਿਹਾ ਕਿ ਲੋਕਾਂ ਦੇ ਟੈਲੀਫੋਨ ਨੰਬਰ ਲੈ ਲਓ, ਦੂਜੇ ਲੈ ਲਓ, ਤੇ ਫਿਰ ਉਹਨਾਂ ਟੈਲੀਫੋਨਾਂ ਦੀ ਦੁਰਵਰਤੋਂ ਹੋਏਗੀ, ਉਹਨਾਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਦਾ, ਪ੍ਰਾਪੋਗੰਡੇ ਦਾ। ਇਹ ਜਿਹੜੇ ਇਸ ਕੰਮ ਵਾਸਤੇ ਇਦਾਂ ਦੀਆਂ ਚੀਜ਼ਾਂ ਨੂੰ ਯੂਜ਼ ਕਰਨਾ, ਕਿਉਂਕਿ ਅਫੀਸ਼ੀਅਲ ਚੈਨਲ ਹੈ ਬਣੇ ਹੋਏ, ਉਹਨਾਂ ਨੂੰ ਇਹ ਕੰਮ ਕਰਨਾ ਚਾਹੀਦਾ, ਕਿਉਂਕਿ ਸਕੀਮ ਲਾਗੂ ਤਾਂ ਹੋਣੀ ਨਹੀਂ, ਸਾਰਿਆਂ ਨੂੰ ਪਤਾ। ਕਿਉਂਕਿ ਜਿਸ ਸਕੀਮ ਦੇ ਵਿੱਚ ਪੈਸਾ ਹੀ ਹੈ ਨਹੀਂ ਸਰਕਾਰ ਕੋਲੇ ਦੇਣ ਵਾਸਤੇ, ਉਹ ਸਕੀਮ ਕਿਵੇਂ ਚੱਲ ਸਕਦੀ ਹੈ? ਲੋਕਾਂ ਨੂੰ ਗੁੰਮਰਾਹ ਕਰਨਾ। ਪਰ ਗੁੰਮਰਾਹ ਨਹੀਂ ਇਕੱਲਾ ਕਰ ਰਹੇ, ਉਹਦਾ ਫਾਇਦਾ ਕਿੰਨਾ ਲੈਣਾ ਕਿ ਆਪਣੀਆਂ ਟੀਮਾਂ ਪਾਰਟੀ ਦੀਆਂ ਲਾਈਆਂ ਜਾ ਰਹੀਆਂ ਵੀ ਪਹਿਲਾਂ ਸਾਡਾ ਬੰਦਾ ਫਾਰਮਾਂ ਤੇ ਸਾਈਨ ਕਰੇਗਾ ਤੇ ਫਿਰ ਉਹ ਫਾਰਮ ਲੈਣਾ। ਇਹਦਾ ਕੀ ਮਤਲਬ ਹੈ? ਜਿਹੜਾ ਸਰਕਾਰੀ ਜਿਹੜੇ ਮਹਿਕਮੇ ਨੇ ਉਹ ਇਸੇ ਕੰਮ ਵਾਸਤੇ ਨਿਰਪੱਖ ਤੌਰ ਦੇ ਉੱਤੇ ਜਿਹੜਾ ਲੋਕਾਂ ਦੇ ਫਾਰਮ ਭਰਨ, ਪਰ ਡਾਟਾ ਪਾਰਟੀ ਨੂੰ ਚਾਹੀਦਾ।
ਇਸ ਕਰਕੇ ਪਹਿਲਾਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਕਿ ਪਾਰਟੀ ਵਾਲਿਆਂ ਦੇ ਦਸਤਖਤ ਕਰਕੇ ਲਿਆਓ। ਇਹ ਲੋਕਾਂ ਨੂੰ ਥੱਲੇ ਲਾਉਣ ਦੀ ਔਰ ਲੋਕਾਂ ਨੂੰ ਨੀਵਾਂ ਦਿਖਾਉਣ ਦੀ ਮੈਂ ਸਮਝਦਾ ਕਿ ਬੜੀ ਵੱਡੀ ਇੱਕ ਕੋਝੀ ਹਰਕਤ ਹੈ, ਜਿਹਦੇ ਤੋਂ ਪਬਲਿਕ ਨੂੰ ਵੀ ਸੁਚੇਤ ਰਹਿਣਾ ਚਾਹੀਦਾ ਔਰ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨਾਂ ਤੋਂ ਸਰਕਾਰ ਨੂੰ ਜਿਹੜਾ ਉਹ ਆਪਣੇ ਇਹੋ ਜਿਹੇ ਹੱਥਕੰਡੇ ਵਰਤਣ ਤੋਂ ਗੁਰੇਜ਼ ਕਰਨਾ ਚਾਹੀਦਾ। ਸੋ ਕੁੱਲ ਮਿਲਾ ਕੇ ਇਹ ਸਾਰੇ ਅੱਜ ਦੇ ਏਜੰਡੇ ਸੀਗੇ ਜਿਹਦੇ ਤੇ ਵਿਸਤਾਰ ਦੇ ਨਾਲ ਜਿਹੜੀ ਹੈ ਸਾਰੀ ਹੋਈ।